ਹਾਂਜੀ ਬਾਈ ਜੀ, ਅੱਜ ਸੰਗਰੂਰ ਜ਼ਿਲ੍ਹੇ ਦੇ ਸਿਆਲ ਪਿੰਡ ਦੇ ਵਿੱਚ ਨਾ ਬਾਈ ਇੱਕ ਵੱਖਰੀ ਤਰ੍ਹਾਂ ਦੀ ਸਰਬਸੰਮਤੀ ਹੋਈ ਆ। ਉਹ ਸਰਬਸੰਮਤੀ ਕਿਵੇਂ ਹੁੰਦੀ ਆ ਬਾਈ? ਇੱਕ ਤਾਂ ਮੰਨ ਲਓ ਵੀ ਉਮੀਦਵਾਰ ਹੁੰਦੇ ਨੇ ਵੀ ਯਾਰ ਵੀ ਮੈਂ ਸਰਪੰਚ ਬਣਨਾ ਤੇ ਪਿੰਡ ਉਹਤੇ ਸਰਬਸੰਮਤੀ ਕਰ ਦਿੰਦਾ, ਤੇ ਇੱਕ ਉਹ ਬੰਦੇ ਹੁੰਦੇ ਨੇਗੇ ਬਾਈ ਜਿਨ੍ਹਾਂ ਨੂੰ ਧੱਕੇ ਨਾਲ ਮੰਨ ਲਾ ਪਿੰਡ ਦੇ ਲੋਕ ਸਾਲ ਡੇਢ ਸਾਲ ਪਹਿਲਾਂ ਕਹਿਣ ਲੱਗੇ ਦੀ ਵੀ ਜਾਦੀ ਬਾਈ ਐਤਕੀ ਸਰਪੰਚ ਤੈਨੂੰ ਬਣਾਉਣਾ ਸਰਬਸੰਮਤੀ ਦੇ ਨਾਲ। ਤੇ ਬਾਈ ਦੀਆਂ ਬਾਈ ਤੁਸੀਂ ਇੱਕ ਪਾਸੇ ਬਾਕਸਿੰਗ ਵਾਲੀਆਂ ਫੋਟੋਆਂ ਵੀ ਦੇਖ ਰਹੇ ਹੋਗੇ, ਮੁੰਡਾ ਬਹੁਤ ਵਧੀਆ ਆਪਾਂ ਕਹੀਏ ਬਾਈ ਬਾਕਸਿੰਗ ਦਾ ਖਿਡਾਰੀ ਹੈਗਾ। ਤੇ ਨਾਲ ਇੱਕ ਜਿਹੜਾ ਕਲਿੱਪ ਚੱਲ ਰਿਹਾ ਉਹਦੇ ਵਿੱਚ ਬਾਈ ਨੇ ਅੱਜ ਸਾਰੇ ਨਗਰ ਦਾ ਧੰਨਵਾਦ ਕੀਤਾ ਗੁਰੂ ਘਰ ਦੇ ਵਿੱਚ। ਤੇ ਜਦੋਂ ਬਾਈ ਘਰੇ ਪਹੁੰਚਿਆ ਮੰਨ ਲਓ ਪਿੰਡ 'ਚ ਗੇੜਾ ਦੇ ਕੇ ਹਨਾ, ਉਦੋਂ ਬਾਅਦ 'ਚ ਬੇਬੇ ਹੋਰਿਆਂ ਨੇ ਤੇਲ ਚੋਇਆ ਸਰੋਂ ਦਾ ਤੇ ਮੋਸਟ welcome ਕੀਤਾ। ਤੇ ਗੁਰੂ ਘਰ ਦੇ ਵਿੱਚ ਬਾਈ ਨੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਲਈ ਬਾਈ ਸੰਗਤ ਲਈ ਲੰਗਰ ਚਲਾਏ ਤੇ ਪ੍ਰਮਾਤਮਾ ਅੱਗੇ ਅਰਦਾਸ ਕੀਤੀ। ਆਜੋ ਬਾਈ ਹੋਰਾਂ ਨਾਲ ਭਰਾਵੋ ਕਰਦੇ ਹਾਂ ਗੱਲਬਾਤ, ਤੁਸੀਂ ਸਾਰੀ ਗੱਲ ਆਪ ਹੀ ਸੁਣ ਲਿਓ ਜ਼ਰੂਰ ਜੀ। ਜੀ ਅੱਜ ਖੜਾਂਗੇ ਜੀ ਆਪਾਂ ਪਿੰਡ ਸਿਆਲ ਦੇ ਵਿੱਚ, ਜਿਹੜਾ ਕਿ ਦਿੜਬੇ ਦੇ ਲਵੇ ਪੈ ਜਾਂਦਾ ਤੇ ਜ਼ਿਲ੍ਹਾ ਸੰਗਰੂਰ ਹੈਗਾ। ਜਿਵੇਂ ਤੁਹਾਨੂੰ ਪਤਾ ਬਾਈ ਜੀ, ਇਸ ਵਾਰ ਹਨਾ ਬਹੁਤ ਪੰਜਾਬ ਦੇ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਹੋ ਰਹੀਆਂ ਨੇ। ਉਹਦੇ ਵਿੱਚ ਕੀ ਆ ਵੀ ਜਿਹੜਾ ਆਪਾਂ ਕਹੀਏ ਵੀ ਮੇਨ ਸਰਕਾਰ ਆ ਗਈ, ਆਪ ਦੀ ਸਰਕਾਰ ਆ ਪੰਜਾਬ ਦੇ ਵਿੱਚ, ਉਹਨਾਂ ਦਾ ਵੀ ਬਹੁਤ ਵੱਡਾ ਜ਼ੋਰ ਲੱਗਿਆ ਹੋਇਆ ਵੀ ਪੰਜਾਬ ਦੇ ਵਿੱਚ ਪਿੰਡਾਂ 'ਚ ਜਿਹੜੀ ਵੋਟਾਂ ਵੇਲੇ ਧੜੇਬਾਜ਼ੀ ਹੋ ਜਾਂਦੀ ਸੀ ਵੀ ਉਹਨੂੰ ਖਤਮ ਕਰਕੇ ਵੀ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਸਰਪੰਚ ਬਣੇ। ਅੱਜ ਆਪਾਂ ਸਿਹਾਲ ਪਿੰਡ ਦੇ ਵਿੱਚ ਖੜੇ ਹਾਂ, ਜਿੱਥੇ ਬਾਈ ਯਾਦਵਿੰਦਰ ਸਿੰਘ ਜਾਦੀ ਨੂੰ ਪਿੰਡ ਵਾਸੀਆਂ ਵੱਲੋਂ ਬਾਈ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਗਿਆ ਹੈਗਾ। ਤੇ ਹੋਰ ਵੀ ਮੈਂ ਤੁਹਾਨੂੰ ਦੱਸਦਾ, ਇੱਥੇ ਲੋਕਲ ਪਿੰਡ ਚੋਂ ਪਤਾ ਲੱਗਿਆ ਸੀਗਾ, ਕਹਿੰਦੇ ਵੀ ਬਾਈ ਹੋਰੀ ਨੇ ਜਿਹੜੇ ਬਾਈ ਜਿਵੇਂ ਕੁੜੀਆਂ ਦੇ ਵਿਆਹ ਵੀ ਕਰਵਾਉਂਦੇ ਆ, ਜਿਵੇਂ ਇਸ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਕਰਵਾਏ ਹੈਗੇ। ਤੇ ਹੋਰ ਵੀ ਬਾਈ ਹੋਰੀ ਬਹੁਤ ਸਮਾਜ ਸੇਵਾ ਦੇ ਕੰਮ ਕਰਦੇ ਆ। ਤੇ ਨਾਲ ਦੇਖੋ ਤੁਸੀਂ ਬਾਈ ਸਾਰੇ ਨੌਜਵਾਨ ਵੀਰ ਖੜੇ ਨੇਗੇ, ਆਪਾਂ ਕਹਿੰਦੇ ਵੀ ਇਹੋ ਜਿਹੇ ਨੌਜਵਾਨ ਵੀਰ ਅੱਗੇ ਆਉਂਦੇ ਆਗੇ ਹਨਾ, ਉਹਨਾਂ ਦਾ ਬਹੁਤ ਉਹ ਆਪਾਂ ਬਾਈ ਨਾਲ ਗੱਲਬਾਤ ਕਰਦੇ। ਸਰਪੰਚ ਸਾਹਿਬ, ਪਹਿਲਾਂ ਤਾਂ ਵਧਾਈਆਂ ਬਾਈ ਬਹੁਤ ਬਹੁਤ ਸਰਪੰਚੀ ਦੀਆਂ ਜੀ।
ਧੰਨਵਾਦ ਜੀ।
ਤੇ ਬਾਈ ਜੇ ਗੱਲ ਕਰੀਏ ਵੀ ਹੁਣ ਪਿੰਡ ਬਾਰੇ ਕੀ ਸੋਚਿਆਗਾ ਵੀ ਪਿੰਡ ਨੇ ਤੁਹਾਨੂੰ ਸਰਬਸੰਮਤੀ ਦੇ ਨਾਲ ਤੁਹਾਡੇ ਹਿੱਸੇ ਸਰਪੰਚੀ ਆ ਗਈ ਹਨਾ, ਤੇ ਹੁਣ ਕੀ ਸੋਚਿਆ ਬਾਈ ਵੀ ਪਿੰਡ ਦੇ ਲਈ ਕੀ ਕੀ ਕੰਮ ਕਰਨੇ ਨੇ ਜਿਹੜੇ ਬੰਦੇ ਦੇ ਹੁੰਦਾ ਮਨ 'ਚ ਯਾਰ ਵੀ ਬਾਹ ਤਾਂ ਪਹਿਲੇ ਸਰਪੰਚ ਵੀ ਕਰ ਦਿੰਦੇ ਸੀਗੇ ਵੀ ਮੈਂ ਉਹ ਕਰੂੰਗਾ?
ਸਾਡੀ ਬਾਈ ਜੀ ਪੁਰਾਣੀ ਪੰਚਾਇਤ ਨੇ ਵੀ ਸਾਨੂੰ ਮਤਲਬ ਕਿ ਵੀ ਬਹੁਤ ਜ਼ਿਆਦਾ ਅੱਗੇ ਵੱਧ ਚੜ੍ਹ ਕੇ ਕੰਮ ਕੀਤੇ ਨੇਗੇ।
ਠੀਕ ਹੈ ਜੀ।
ਹਾਂਜੀ, ਸਾਡੇ ਹਰ ਸਾਲ ਹੀ ਕੰਮ ਆਉਂਦੇ ਹੁੰਦੇ ਆਏ ਨੇਗੇ।
ਠੀਕ ਹੈ।
ਸਾਡੀ ਵੀ ਇਹੀ ਸੋਚ ਹੈ ਕਿ ਵੀ ਨਗਰ ਨਾਲ ਮਿਲ ਕੇ ਜੋ ਵੀ ਸਾਡੇ ਮਤਲਬ ਕਿ ਵੀ ਰਹਿੰਦੇ ਕੰਮ ਨੇਗੇ, ਅਸੀਂ ਮਤਲਬ ਕਿ ਪੂਰ ਚਾੜਾਂਗੇ।
ਠੀਕ ਹੈ ਵੀਰੇ।
ਹਾਂਜੀ।
ਬਿਲਕੁਲ। ਜੇ ਆਪਾਂ ਗੱਲ ਕਰੀਏ ਬਾਈ ਜਿਵੇਂ ਸਰਬਸੰਮਤੀ ਹੋਈ ਆਪਣੇ ਦੇਸ਼ ਵਾਰ ਹਨਾ, ਤੇ ਇਦੋਂ ਪਹਿਲਾਂ ਵੀ ਪਿੰਡ ਦੇ ਵਿੱਚ ਸਰਬਸੰਮਤੀ ਹੋਈ ਆ ਜਾਂ ਪਹਿਲੀ ਵਾਰ ਹੋਈ ਆ ਇਹ?
ਜਿੱਦਾਂ ਬਾਈ ਜੀ ਹੁਣ ਮੇਰੇ ਵੱਡੇ ਭਰਾ ਤੇ ਯਾਦਵਿੰਦਰ ਤੇ ਯਾਦੀ ਤੇ ਹੋਈ ਹੈਗੀ।
ਹਾਂਜੀ। ਠੀਕ ਹੈ।
ਐਦੂ ਪਹਿਲਾਂ ਨਿਰਭੈ ਸਿੰਘ ਭੈਰੋਂ ਦੀ ਬਾਈ ਜੀ ਸਰ- ਸਰਬਸੰਮਤੀ ਹੋਈ ਸੀਗੀ। ਸਾਡੇ ਪਿੰਡ ਦੀ ਏਕਤਾ ਬਹੁਤ ਜ਼ਿਆਦਾ ਮਜ਼ਬੂਤ ਹੈ ਜੀ।
ਠੀਕ ਆ ਬਾਈ, ਠੀਕ ਆ। ਨਹੀਂ ਨਹੀਂ ਬਿਲਕੁਲ ਬਾਈ, ਤੁਸੀਂ ਦੇਖੋ ਬਾਈ ਸਭ ਤੋਂ ਵੱਡੀ ਇੱਕ ਗੱਲ ਦੇਖੋ ਤੁਸੀਂ ਵੀ ਦੋਨੇ ਭਾਈਆਂ ਦੇ ਵਿੱਚ ਕਿੰਨਾ ਪਿਆਰ ਹੈਗਾ, ਤੇ ਪਿੰਡ ਵਾਸੀਆਂ ਨੇ ਵੀ ਬਾਈ ਦੋਨੇ ਭਰਾਵਾਂ ਨੂੰ ਜਿਹੜਾ ਸਤਿਕਾਰ ਦਿੱਤਾਗਾ। ਤੇ ਨਾਲ ਹੀ ਜਿਵੇਂ ਕੋਈ ਹੋਰ ਵੀਰ ਖੜੇ ਨੇ ਤੇ ਆਪਾਂ ਵੀਰ ਨਾਲ ਗੱਲਬਾਤ ਕਰ ਦਿਆਂਗੇ। ਬਾਈ ਹੋਰ ਠੀਕ ਹੋ ਜੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਤੇ ਆਪਣਾ ਵੀਰੇ ਇਹੀ ਪਿੰਡ ਹੈਗਾ?
ਮੇਰਾ ਰਤਨਗੜ੍ਹ ਸੰਧੜਾ ਪਿੰਡ ਆ ਜੀ।
ਠੀਕ ਹੈ।
ਹਾਂ।
ਤੇ ਤੁਸੀਂ ਬਾਈ ਹੋਰਾਂ ਦੇ ਯਾਰ ਦੋਸਤ ਹੋਗੇ?
ਠੀਕ ਆ ਬਾਈ, ਠੀਕ ਆ। ਜਿਵੇਂ ਬਾਈ ਕੁੜੀਆਂ ਦੇ ਵਿਆਹਾਂ ਵਾਲੀ ਗੱਲ ਚੱਲੀ ਤੀ ਹਨਾ, ਤਾਂ ਫਿਰ ਅੱਗੇ ਬਾਈ ਹੋਰਾਂ ਦਾ ਵੀ ਪਲਾਨ ਹੈਗਾ ਵੀ ਗਾਹਾਂ ਤੋਂ?
ਹਾਂਜੀ ਹਾਂ, ਅਸੀਂ ਅੱਗੇ ਦੋ ਹਜ਼ਾਰ ਪੱਚੀ ਦੇ ਵਿੱਚ ਜਨਵਰੀ ਜਾਂ ਫਰਵਰੀ ਦੇ ਵਿੱਚ ਗਿਆਰਾਂ ਕੁੜੀਆਂ ਦੇ ਜ਼ਰੂਰਤਮੰਦ ਦੇ ਸਿਹਾਲ ਪਿੰਡ 'ਚ ਵਿਆਹ ਕਰਵਾ ਰਹੇ ਹਾਂ। ਹਾਂਜੀ ਹਾਂ।
ਠੀਕ ਆ ਬਾਈ, ਠੀਕ ਆ। ਨਹੀਂ ਨਹੀਂ, ਬਹੁਤ ਵਧੀਆ ਬਾਈ। ਤੇ ਬਾਈ ਜੀ ਸਰਪੰਚ ਸਾਹਿਬ, ਵਧਾਈਆਂ ਤੁਹਾਨੂੰ ਸਾਡੇ Panjaab Paidavar ਚੈਨਲ ਵੱਲੋਂ ਬਹੁਤ ਬਹੁਤ ਜੀ ਹਨਾ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਤੇ ਬਾਕੀ ਕੁਝ ਹੋਰ ਆਪਦੇ ਵੱਲੋਂ ਕਹਿਣਾ ਚਾਹੁੰਦੇ ਹੋ ਤਾਂ ਬਾਈ ਜ਼ਰੂਰ ਬੋਲੋ ਜੀ।
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿੰਨੇ ਸਾਡੇ ਭਰਾ ਸਾਡੇ ਨਾਲ ਖੜੇ ਨੇ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ, ਜਿਵੇਂ ਕਿ ਪਿੰਡ ਦੀ ਪੰਚਾਇਤ ਨੇ, ਸਾਰੇ ਨਗਰ ਵਾਸੀਆਂ ਨੇ, ਅਸੀਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਸਾਨੂੰ ਇੰਨੇ ਯੋਗ ਸਮਝਿਆ ਤੁਸੀਂ।
ਠੀਕ ਹੈ ਜੀ।
ਅਸੀਂ ਬਹੁਤ ਹੀ ਜ਼ਿਆਦਾ ਉਹਨਾਂ ਦੇ ਧੰਨਵਾਦੀ ਹਾਂ ਜੀ। ਸਾਨੂੰ ਜਿਵੇਂ ਤੁਸੀਂ ਚੁਣਿਆ, ਪਿੰਡ ਦੇ ਨੇ ਐਡਾ ਵੱਡਾ ਵਿਸ਼ਵਾਸ ਕਰਿਆ, ਨਿਰਪੱਖ ਖੜਿਆ ਪਿੰਡ ਸਾਡੇ ਨਾਲ ਜੀ। ਬਿਲਕੁਲ ਜੀ, ਸਾਰਾ ਪਿੰਡ ਇੱਕ ਪਾਸੇ ਹੋਇਆ ਤਾਂ ਅਸੀਂ ਪਿੰਡਾਂ ਵਾਲਿਆਂ ਦਾ ਵਿਸ਼ਵਾਸ ਜ਼ਿੰਦਗੀ ਭਰ ਕਦੇ ਵੀ ਨਹੀਂ ਤੋੜਦੇ ਜੀ, ਹਮੇਸ਼ਾ ਨਾਲ ਹੀ ਖੜਦੇ ਰਹਾਂਗੇ ਪਿੰਡ ਵਾਲਿਆਂ ਦੇ।
ਵਾਹ ਜੀ ਵਾਹ, ਬਿਲਕੁਲ ਬਾਈ। ਸਭ ਤੋਂ ਵੱਡੀ ਗੱਲ ਜਿਹੜੀ ਬਾਈ ਨੇ ਕਹੀ ਆ ਨਾ ਬਾਈ, ਵਿਸ਼ਵਾਸ ਵਾਲੀ ਗੱਲ ਆ ਗਈ। ਕਹਿੰਦੇ ਵੀ ਜੇ ਕਿਸੇ ਦਾ ਆਪਾਂ ਵਿਸ਼ਵਾਸ ਤੋੜ ਦਈਏ ਨਾ ਬਾਈ, ਉਹ ਸਭ ਤੋਂ ਵੱਧ ਖਤਰਨਾਕ ਹੁੰਦਾ ਹਨਾ।
ਹਾਂ,
ਕੰਮ ਚਾਹੇ ਵੱਧ ਹੋ ਜਾਣ ਘੱਟ ਹੋ ਜਾਣ, ਉਹ ਗੱਲ ਮਾਇਨੇ ਨਹੀਂ ਰੱਖਦੀ ਵੀ, ਪਰ ਜਦੋਂ ਲੋਕਾਂ ਨੂੰ ਵਿਸ਼ਵਾਸ ਹੁੰਦਾ ਨਾ ਵੀ ਯਾਰ ਆਹ ਬੰਦੇ ਨੂੰ ਆਪਾਂ ਚੁਣਿਆ ਹਨਾ।
ਬਿਲਕੁਲ ਜੀ।
ਬਿਲਕੁਲ ਬਾਈ, ਬਿਲਕੁਲ। ਤੇ ਬਾਈ ਇਹ ਗੱਲ ਕਰੀਏ ਵੀ ਜੇ ਪੰਚਾਂ ਤੇ ਵੀ ਸਰਬਸੰਮਤੀ ਹੋਣ ਜਾ ਰਹੀ ਹੈ ਜਾਂ ਕਿਵੇਂ ਆ ਉਹ?
ਸਾਰੇ ਪੰਚਾਂ ਦੇ ਬਾਈ ਜੀ ਸੰਮਤੀ ਹੋਈ।
ਠੀਕ ਹੈ, ਠੀਕ ਹੈ,
ਬਿਲਕੁਲ ਜੀ। ਸਾਡੇ ਪੰਚ ਮਤਲਬ ਕਿ ਕੁਝ ਟਾਈਮ ਪਹਿਲਾਂ ਸਾਰੇ ਚੁਣੇ ਗਏ ਜੀ।
ਚੁਣੇ ਗਏ ਸਾਰੇ।
ਹਾਂਜੀ,
ਠੀਕ ਆ ਬਾਈ, ਠੀਕ ਆ। ਤੇ ਅੱਜ ਬਾਈ ਇੱਥੇ ਗੁਰੂ ਘਰ ਦੇ ਵਿੱਚ ਪ੍ਰੋਗਰਾਮ ਕਰਵਾ ਕੇ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਸੀਗਾ ਪ੍ਰਮਾਤਮਾ ਦਾ।
ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਜੀ।
ਠੀਕ ਹੈ ਜੀ,
ਇਹ ਇੱਕ ਸਿਰਫ ਪਿੰਡ ਦੇ ਧੰਨਵਾਦ ਕਰਨ ਲਈ, ਕਿਉਂ ਚਲੋ ਹਾਂਜੀ ਹਾਂ, ਸਾਨੂੰ ਮਤਲਬ ਕਿ ਵੀ ਇੱਕ ਸਾਲ ਪਹਿਲਾਂ ਹੀ ਆਪਣੇ ਪਰਿਵਾਰ 'ਚ ਮਤਲਬ ਕਿ ਸੰਮਤੀ ਲਈ ਲੋਕ ਆਉਣ ਲੱਗ ਗਏ ਸੀਗੇ।
ਸ਼ੁਕਰਾਨਾ ਕਰਨ ਲਈ ਆਪਾਂ ਕਹਿ ਦਈਏ। ਠੀਕ ਆ ਬਾਈ, ਠੀਕ ਹੈ,
ਇਹ ਇੱਕ ਆਪਣੇ ਪਿੰਡ ਦਾ ਧੰਨਵਾਦ ਕੀਤਾ ਜੀ। ਚਲੋ ਜਦੋਂ ਚੋਣਾਂ ਦਾ ਟਾਈਮ ਹੈ, ਧੰਨਵਾਦ ਤਾਂ ਆਪਾਂ ਉਹਦੀ ਕਰ ਸਕਦੇ ਨਾ। ਬਾਕੀ ਸਾਡੇ ਹਰਪਾਲ ਸਿੰਘ ਚੀਮਾ ਜੀ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮਤਲਬ ਕਿ ਵੀ ਸਾਨੂੰ ਇੰਨੇ ਯੋਗ ਮਤਲਬ ਕਿ ਵੀ ਸਾਡੇ ਉਹਨਾਂ ਨੇ ਵੀ ਸਾਨੂੰ ਹਾਂ ਦਾ ਹੁੰਗਾਰਾ ਭਰਿਆ ਵੀ ਹਾਂ ਅਸੀਂ ਤੁਹਾਡੇ ਨਾਲ ਆ, ਵੀ ਤੁਸੀਂ ਸਹਿਮਤੀ ਕਰਵਾਓ।
ਬਿਲਕੁਲ ਜੀ। ਵਾਹ ਜੀ ਵਾਹ, ਬਿਲਕੁਲ ਬਾਈ। ਤੇ ਠੀਕ ਹੈ ਜੀ, ਹਾਂਜੀ,
ਇੱਕ ਇੱਕ ਗੱਲ ਹੋਰ ਹੈ ਜੀ, ਬਿਨਾਂ ਨਸ਼ੇ ਤੋਂ ਅਸੀਂ ਕੋਈ ਵੀ ਨਸ਼ਾ ਨਹੀਂ ਕਿਸੇ ਨੂੰ ਕਰਿਆ, ਇੱਕ ਰੁਪਏ ਦਾ ਵੀ ਕਿਸੇ ਦਾ ਪਿੰਡ ਵਾਲਾ ਸਾਡਾ ਖਰਚ ਨਹੀਂ ਕਰਵਾਇਆ ਜੀ।
ਠੀਕ ਹੈ ਜੀ,
ਸਿਰਫ ਅੱਜ ਦੇ ਪ੍ਰੋਗਰਾਮ ਤੇ ਜੋ ਅਸੀਂ ਕਰਿਆ, ਧੰਨਵਾਦੀ ਕਰਿਆ ਜੀ।
ਬਿਲਕੁਲ ਜੀ।
ਸਾਡਾ ਪਿੰਡ ਸਾਡੇ ਨਾਲ ਬਿਲਕੁਲ ਨਿਰਪੱਖ ਖੜਿਆ ਜੀ, ਅਸੀਂ ਬਹੁਤ ਧੰਨਵਾਦੀ ਹਾਂ ਜੀ ਪਿੰਡ ਵਾਲਿਆਂ ਦਾ।
ਜਿਵੇਂ ਪੈਸੇ ਲੋਕਾਂ ਦੇ ਮਤਲਬ ਕਿ ਪਿੰਡਾਂ 'ਚ ਪੈਸੇ ਵੰਡੇ ਜਾਂਦੇ ਨੇ, ਕਿਸੇ ਨੂੰ ਪੰਜ ਹਜ਼ਾਰ ਦੇ, ਕਿਸੇ ਨੂੰ ਦੋ ਹਜ਼ਾਰ, ਸਾਡੇ ਕਿਸੇ ਨੇ ਪੈਸੇ ਦੀ ਮੰਗ ਨਹੀਂ ਕੀਤੀ, ਸਾਡੇ ਕਿਸੇ ਨੇ ਨਸ਼ੇ ਦੀ ਮੰਗ ਨਹੀਂ ਕੀਤੀ।
ਹਾਂ ਜੀ, ਹਾਂ, ਹੂੰ, ਠੀਕ ਹੈ, ਠੀਕ ਹੈ,
ਸਾਡਾ ਪਿੰਡ ਇੱਕ ਇਹੋ ਜਿਹਾ ਪਿੰਡ ਹੈਗਾ ਸੰਗਰੂਰ ਜ਼ਿਲ੍ਹੇ ਦਾ, ਜਿਹੜਾ ਕਿ ਆਪਾਂ ਕਹਿ ਸਕਦੇ ਵੀ ਬਹੁਤ ਹੋਣਹਾਰ ਵਧੀਆ ਲੋਕ ਨੇ।
ਬਿਲਕੁਲ। ਵੀ ਕੋਈ ਆਪਦੇ ਵੱਲੋਂ ਵੀ ਉਹ ਨਹੀਂ ਕੀਤਾ ਬਾਈ, ਜਿਵੇਂ ਵੀ ਸਰਪੰਚੀ ਆਪਾਂ ਕਹਿੰਦੇ ਵਿਕਦੀ ਹੁੰਦੀ ਹੈਗੀ।
ਹਾਂਜੀ ਹਾਂ, ਬਿਲਕੁਲ ਬਾਈ, ਉਹ ਗੱਲੇ ਨਹੀਂ ਹੈਗੀ।
ਹਾਂ, ਠੀਕ ਹੈ,
ਹਾਂ, ਸਾਡੇ ਪਿੰਡ 'ਚ ਉਹ ਉਹ ਗੱਲੇ ਨਹੀਂ, ਕਿਉਂਕਿ ਫਿਰ ਉਹ ਏਕਤਾ ਨਹੀਂ ਰਹਿੰਦੀ ਬਾਈ।
ਏਕਤਾ ਨਹੀਂ ਰਹਿੰਦੀ।
ਜਿੱਥੇ ਬੋਲੀ ਹੋ ਗਈ ਉੱਥੇ ਏਕਤਾ ਕਿਵੇਂ ਰਹਿ ਜੂ?
ਹਾਂ, ਬੋਲੀ ਹੋ ਗਈ। ਬਿਲਕੁਲ ਬਾਈ, ਬਿਲਕੁਲ। ਵਾਹ ਜੀ ਵਾਹ, ਬਿਲਕੁਲ ਬਾਈ। ਮੈਨੂੰ ਲੱਗਦਾ ਬਾਈ ਪੰਜਾਬ ਦਾ ਇਹ ਪਹਿਲਾ ਪਿੰਡ ਆਗਾ ਜਿੱਥੇ ਇਸ ਤਰੀਕੇ ਨਾਲ ਸਰਪੰਚੀ ਮਿਲੀ ਹੈਗੀ।
ਹਾਂਜੀ ਹਾਂ,
ਨਹੀਂ ਆਪਾਂ ਆਮ ਵੀਡੀਓ ਦੇਖਦੇ ਆ ਵੀ ਫਲਾਣੇ ਸਰਪੰਚ ਨੇ ਕਹਿਤਾ ਵੀ ਮੈਂ ਪੈਂਤੀ ਲੱਖ ਰੁਪਇਆ ਦਿੰਦਾ ਵੀ ਸਰਬਸੰਮਤੀ ਕਰੋ ਮੇਰੇ ਤੇ ਹਨਾ, ਲੋਕਾਂ ਨੇ ਕਰੋੜਾਂ ਰੁਪਈਆ ਤੱਕ ਕਹਿਤਾ। ਜੇ ਕੋਈ ਇਹੋ ਜਿਹੀ ਗੱਲ ਵੀ ਨਹੀਂ ਹੋਈ ਬਾਈ, ਫੇਰ ਤਾਂ ਮੈਂ ਕਹਿਣਾ ਵੀ ਬਾਹਲਾ ਭਾਗਾਂ ਵਾਲਾ ਪਿੰਡ ਆਗਾ, ਪੰਜਾਬ ਦਾ ਪਹਿਲਾ ਪਿੰਡ ਆਗਾ ਜਿੱਥੇ ਇਸ ਤਰ੍ਹਾਂ ਸਰਪੰਚ ਬਣਿਆ।
ਬਿਲਕੁਲ ਜੀ।
ਸੋ ਠੀਕ ਆ ਬਾਈ ਹੈ, ਤੇ ਮਿਹਰਬਾਨੀ ਬਾਈ ਜੀ ਬਹੁਤ ਬਹੁਤ।
ਧੰਨਵਾਦ ਬਾਈ ਤੁਹਾਡਾ ਇੱਥੇ ਪਹੁੰਚਣ ਤੇ।
ਤੇ ਮੈਨੂੰ ਬਹੁਤ ਖੁਸ਼ੀ ਹੋਈ ਬਾਈ ਤੁਹਾਨੂੰ ਦੇਖ ਕੇ ਬਾਈ, ਨਵੀਂ ਉਮਰ ਦਾ ਮੁੰਡਾ ਸਰਪੰਚ ਹੈਗਾ। ਤੇ ਖਾਸ ਤੌਰ ਤੇ ਬਾਈ ਜਿਵੇਂ ਆਪਣੇ ਮੁੱਖ ਮੰਤਰੀ ਸਾਹਿਬ ਦੀ ਸੋਚ ਆ ਹਨਾ, ਤੇ ਆਪਣੇ ਸੰਗਰੂਰ ਤੋਂ ਆਪਣੇ ਐਮਪੀ ਨੇ ਬਾਈ ਮੀਤ ਹੇਅਰ ਜੀ, ਉਹਨਾਂ ਦੀ ਵੀ ਸੋਚ ਇਹ ਹੁੰਦੀ ਆ ਵੀ ਯਾਰ ਨੌਜਵਾਨ ਅੱਗੇ ਆਉਣ, ਵੀ ਨੌਜਵਾਨ ਨਵੀਂ ਤਕਨੀਕ ਨਾਲ ਕੰਮ ਕਰ ਸਕਦੇ ਹੈਗੇ ਹਨਾ। ਜਿਵੇਂ ਆਪਾਂ ਦੇਖਦੇ ਹਾਂ ਬਾਈ, ਦੇਖ ਸਰਕਾਰ ਦੇ ਵਿੱਚ ਮੀਤ ਹੇਅਰ ਇੱਕ ਇਹੋ ਜਿਹਾ ਮੁੰਡਾ ਹੈਗਾ ਜਿਹਨੂੰ ਕਹਿੰਦੇ ਵੀ ਬੋਲਣ ਚੱਲਣ ਨੂੰ ਵੀ ਵਧੀਆ, ਕੰਮਾਂ ਨੂੰ ਵੀ ਹਨੇਰੀ ਲਿਆਈ ਜਾਂਦਾ ਹਨਾ।
ਉਹਨਾਂ ਦੀ ਬਦੌਲਤ ਹੀ ਸਰਪੰਚ ਬਣੇ ਜੀ ਅਸੀਂ, ਮੀਤ ਹੇਅਰ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦੀ ਬਦੌਲਤ ਹੀ ਸਰਪੰਚ ਬਣੇ ਆ ਜੀ।
ਸਾਡਾ ਖੁਦ ਹਰੀਗੜ੍ਹ। ਠੀਕ ਹੈ, ਵਾਹ ਜੀ ਵਾਹ, ਬਹੁਤ ਵਧੀਆ ਬਾਈ, ਵਧਾਈਆਂ ਸਾਰੇ ਨਗਰ ਨਿਵਾਸੀਆਂ ਨੂੰ ਬਾਈ, ਸਾਰੇ ਯਾਰਾਂ ਮਿੱਤਰਾਂ ਨੂੰ।
ਬਹੁਤ ਮਦਦ ਕੀਤੀ ਨੇ ਜੀ।
ਬਾਈ ਜੀ ਸਿਹਾਲ ਪਿੰਡ ਦੀ ਆਪਣੇ ਨਾਲ ਪੂਰੀ ਪੰਚਾਇਤ ਖੜੀ ਹੈਗੀ, ਜਿਹਦੇ ਵਿੱਚ ਸਰਪੰਚ ਸਾਹਿਬ ਨੇ ਵਿਚਾਲੇ ਤੇ ਇੱਧਰ ਮੈਂਬਰ ਨੇ। ਆਪਾਂ ਇੱਕ ਵਾਰੀ ਤਾਂ ਮੈਂਬਰਾਂ ਦੇ ਨਾਲ ਤੁਹਾਡੀ ਇੰਟਰੋਡਕਸ਼ਨ ਕਰਵਾ ਦਈਏ। ਤੇ ਆਪਣਾ ਕੀ ਨਾਮ ਹੈ ਜੀ?
ਗੌਰੀ ਸ਼ੰਕਰ ਜੀ।
ਗੌਰੀ ਸ਼ੰਕਰ। ਕਿੰਨੇ ਨੰਬਰ ਵਾਰਡ ਚੋਂ ਆਪਾਂ?
ਸੱਤ ਨੰਬਰ ਵਾਰਡ।
ਸੱਤ ਨੰਬਰ ਚੋਂ। ਆਪਣਾ ਵੀਰੇ ਕੀ ਨਾਮ ਹੈ?
ਮਾਨ ਸਿੰਘ ਜੀ।
ਮਾਨ ਸਿੰਘ। ਤੇ ਆਪਣਾ ਕਿਹੜਾ ਵਾਰਡ ਹੈ?
ਤਿੰਨ ਨੰਬਰ ਵਾਰਡ ਹੈ ਜੀ।
ਤਿੰਨ ਨੰਬਰ ਵਾਰਡ। ਇਹ ਭਰਾਵੋ ਸਰਪੰਚ ਸਾਹਿਬ ਆ ਗਏ ਬਾਈ ਯਾਦਵਿੰਦਰ ਸਿੰਘ ਜਾਦੀ ਜੀ, ਜਿਹੜੇ ਆਪਾਂ ਲਾ ਲਓ ਪੂਰੇ ਪਿੰਡ ਦੇ ਸਰਪੰਚ ਚੁਣੇ ਗਏ ਨੇ ਸਰਬਸੰਮਤੀ ਨਾਲ। ਤੇ ਆਪਣਾ ਬਾਈ ਜੀ ਕੀ ਨਾਮ ਹੈ?
ਜਗਦੀਸ਼ ਸਿੰਘ।
ਜਗਦੀਸ਼ ਸਿੰਘ। ਆਪਣਾ ਕਿਹੜਾ ਵਾਰਡ ਹੈ?
ਪੰਜ ਨੰਬਰ ਵਾਰਡ।
ਪੰਜ ਨੰਬਰ, ਠੀਕ ਹੈ। ਤੇ ਆਪਣਾ ਬਾਈ ਜੀ?
ਮੱਖਣ ਸਿੰਘ ਜੀ।
ਮੱਖਣ ਸਿੰਘ।
ਹਾਂਜੀ, ਇੱਕ ਨੰਬਰ ਵਾਰਡ।
ਤੇ ਆਪਣਾ ਕਿਹੜਾ ਵਾਰਡ ਹੈ? ਇੱਕ ਨੰਬਰ। ਤੇ ਆਪਣਾ ਕੀ ਨਾਮ ਹੈ ਜੀ?
ਜਸਵਿੰਦਰ ਸਿੰਘ ਜੀ, ਵਾਰਡ ਨੰਬਰ ਦੋ ਹੈ ਜੀ।
ਠੀਕ ਹੈ ਜੀ। ਤੇ ਆਪਣਾ ਬਾਈ ਜੀ ਕੀ ਨਾਮ ਹੈ?
ਗੁਰਦੀਪ ਸਿੰਘ ਜੀ।
ਵਾਰਡ ਨੰਬਰ ਕਿਹੜਾ ਹੈ?
ਚਾਰ ਜੀ।
ਚਾਰ, ਠੀਕ ਹੈ, ਬਿਲਕੁਲ ਬਾਈ। ਤੇ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਬਾਈ ਵੀ ਸਰਪੰਚ ਵੀ ਸਰਬਸੰਮਤੀ ਨਾਲ ਚੁਣਿਆ ਤੇ ਨਾਲ ਜਿਹੜੇ ਪੂਰੇ ਪੰਚਾਇਤ ਮੈਂਬਰ ਨੇ ਇਹ ਵੀ ਸਰਬਸੰਮਤੀ ਹੋਈ ਹੈ ਸਾਰਿਆਂ ਦੇ, ਹੈ ਜੀ?
ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਨਾ ਬਾਈ ਮੈਂ ਤੁਹਾਨੂੰ ਸਾਰੇ ਮੈਂਬਰਾਂ ਨੂੰ ਯਾਨੀ ਕਿ ਪੰਚਾਂ ਨੂੰ ਬਾਈ ਇੱਕ ਗੱਲ ਪੁੱਛਣ ਲੱਗਿਆਂਗਾ ਜਿਹੜੀ ਪਿੰਡ ਦੇ ਵਿਕਾਸ ਦੇ ਲਈ ਬਾਹਲੀ ਜ਼ਿਆਦਾ ਜ਼ਰੂਰੀ ਹੈਗੀ। ਤੇ ਜਿਵੇਂ ਵੀਰੇ ਹੁੰਦਾ, ਜੇ ਆਪਾਂ ਤੁਹਾਡੇ ਨਾਲ ਗੱਲ ਕਰੀਏ ਵੀ ਅਕਸਰ ਹੀ ਕੀ ਹੁੰਦਾ ਵੀ ਸਰਪੰਚ ਕੰਮ ਕਰਦਾ ਹੁੰਦਾ ਹਨਾ, ਤਾਂ ਮੈਂਬਰਾਂ ਦੇ ਵਿੱਚੋਂ ਕੁਛ ਨਾ ਕੁਛ ਬੰਦੇ ਇਹੋ ਜਿਹੇ ਹੁੰਦੇ ਨੇ ਜਿਹੜੇ ਮੰਨ ਲਾ ਵੀ ਆਪਾਂ ਕਹਿ ਦਈਏ ਵੀ ਨਹੀਂ ਕੋਈ ਕੰਮ ਹੋਣ ਦੇਣਾ ਚਾਹੁੰਦੇ ਹੁੰਦੇ, ਜਾਂ ਧੜੇਬੰਦੀ ਹੁੰਦੀ ਆ, ਜਾਂ ਜਿਵੇਂ ਜਿੱਥੇ ਪਹਿਲਾਂ ਵੋਟਾਂ ਵਗੈਰਾ ਪਾਈ ਜਾਂਦੀ ਆ ਦੀ ਬੰਦੇ ਤੇ ਉਹਦੀ ਉਹਦੀ ਪਾੜ ਜਾਂਦੇ ਹਨਾ, ਕੋਈ ਸਰਪੰਚ ਦੇ ਮਿੱਤ ਦਾ ਜਿੱਤ ਜਾਂਦਾ, ਕੋਈ ਦੂਜਾ ਜਿੱਤ ਜਾਂਦਾ। ਤੁਸੀਂ ਬਾਈ ਸਾਰੀ ਪੰਚਾਇਤ ਇਸੇ ਸਰਬਸੰਮਤੀ ਨਾਲ ਬਣੀ ਹੈਗੀ ਤੇ ਬਾਈ ਸਰਪੰਚ ਸਾਹਿਬ ਨੂੰ ਪੂਰਾ ਸਹਿਯੋਗ ਆਪਦੇ ਵੱਲੋਂ ਹੈਗਾ ਸੌ ਪਰਸੈਂਟ?
ਹਾਂਜੀ ਹਾਂ,
ਠੀਕ ਹੈ। ਵੀ ਕਦੇ ਕੋਈ ਬਾਈ ਨਾਲ ਗੱਲ ਕਰਨ ਦੇ ਥੋੜਾ ਗੜਕ ਕੇ ਬੋਲਦਾ ਤੇ ਕਦੇ ਬਾਈ ਕੋਈ ਦਿੱਕਤ ਤਾਂ ਨਹੀਂ ਆਉਂਦੇ ਹੋਗੇ ਸਰਪੰਚ ਸਾਹਿਬ ਨੂੰ?
ਨਾ ਜਮੀ ਦਿੱਕਤ ਨਹੀਂ ਆਉਣ ਦਿੰਦੇ ਜੀ, ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਬਾਈ ਨਾਲ।
ਠੀਕ ਹੈ। ਵੀ ਸਰਪੰਚ ਗੈਰ ਹਾਜ਼ਰ ਆ, ਕਈ ਵਾਰ ਕਿਤੇ ਗਿਆ ਵਿਆ, ਬਾਹਰ ਅੰਦਰ ਵੀ ਕੰਮ ਜਾਣੇ ਪੈਂਦੇ ਆ ਹਨਾ, ਜਿਵੇਂ ਕਿਸੇ ਨਾਲ ਥਾਣੇ ਵਾਗੇ, ਕਚਹਿਰੀ ਵਾਗੇ, ਕਿਤੇ ਵਾਗੇ, ਤਾਂ ਉੱਥੇ ਫਿਰ ਇਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਵੀ ਪੂਰਾ ਫੁੱਲ।
ਹਾਂਜੀ ਹਾਂ, ਅਸੀਂ ਖੜੇ ਹਾਂ ਜੀ ਉੱਥੇ।
ਠੀਕ ਹੈ। ਤੇ ਆਹ ਵੀਰਾ ਬਾਈ ਸਪੋਰਟ ਆ ਪੂਰੀ ਫੁੱਲ?
ਫੁੱਲ ਸਪੋਰਟ ਹੈ ਜੀ, ਜੋ ਵੀ ਹੁਕਮ ਲਾਉਣਗੇ, ਜੇ ਇਹ ਕਿਤੇ ਗੈਰ ਹਾਜ਼ਰ ਹੁੰਦੇ ਨੇ ਵੀ ਆਹ ਕੰਮ ਕਰਨਾ ਜੀ, ਅਸੀਂ ਇਹਨਾਂ ਦਾ ਪਿੱਛਾ ਨਹੀਂ ਤੱਕਦੇ ਵੀ ਕੰਮ ਨਾ ਕਰੀਏ ਜੀ, ਇਹਨਾਂ ਨਾਲ ਖੜੇ ਆ ਜੀ।
ਹਾਂ ਠੀਕ ਹੈ,
ਤੇ ਬਾਕੀ ਸਾਡਾ ਪਿੰਡ ਪਾਰਟੀ ਬਾਜੀ ਤੋਂ ਬਹੁਤ ਦੂਰ ਹੈ ਜੀ, ਸਾਨੂੰ ਕਿਸੇ ਪਾਰਟੀ ਦਾ ਕੋਈ ਚੱਕਰ ਨਹੀਂ, ਅਸੀਂ ਨਾ ਪਿੰਡ ਦੇ ਸਰਪੰਚ ਨਾਲ ਖੜੇ ਆ ਜੀ, ਪਿੰਡ ਨਾਲ ਖੜੇ ਆ।
ਬਿਲਕੁਲ ਬਾਈ, ਬਿਲਕੁਲ। ਵਾਹ ਜੀ ਵਾਹ। ਬਾਈ ਨੇ ਸਭ ਤੋਂ ਵੱਡੀ ਗੱਲ ਕਹੀ ਹੈ, ਕਹਿੰਦਾ ਵੀ ਕਿਸੇ ਪਾਰਟੀ ਦਾ ਕੋਈ ਚੱਕਰ ਨਹੀਂ ਹੈਗਾ, ਪਿੰਡ ਨਾਲ ਖੜਿਆਂਗੇ। ਸਹਿਯੋਗ ਆ ਬਾਈ ਤੁਹਾਡਾ ਸਾਰਿਆਂ ਦਾ ਪੂਰਾ ਫੁੱਲ ਹਨਾ? ਬਿਲਕੁਲ ਬਾਈ, ਬਿਲਕੁਲ। ਲਓ ਜੀ ਸਰਪੰਚ ਸਾਹਿਬ, ਬਾਈ ਤੁਹਾਡੀ ਪੰਚਾਇਤ ਤੁਹਾਡੇ ਨਾਲ ਖੜੀ ਹੈਗੀ ਹਨਾ, ਤੇ ਤੁਹਾਨੂੰ ਵੀ ਫਿਰ ਹੌਸਲਾ ਹੈਗਾ ਇਸ ਗੱਲ ਦਾ ਪੂਰਾ?
ਪੂਰਾ ਹੌਸਲਾ ਹੈ ਜੀ, ਜਦੋਂ ਮੋਢੇ ਨਾਲ ਮੋਢਾ ਸਾਰਾ ਪਿੰਡ ਖੜਿਆ ਹੋਵੇ ਜੀ, ਫਿਰ ਉਹਦਾ ਗੱਲਬਾਤ ਵੱਖਰੀ ਹੁੰਦੀ ਹੈ ਜੀ।
ਹਾਂ ਬਿਲਕੁਲ ਬਿਲਕੁਲ,
ਠੀਕ ਹੈ ਜੀ, ਪਿੰਡ ਨਾਲ ਹੀ ਆਪਣੀ ਪਛਾਣ ਹੈ ਜੀ।
ਠੀਕ ਹੈ ਜੀ ਗੱਲ।
ਬਿਲਕੁਲ ਜੀ ਬਿਲਕੁਲ।
ਬਾਕੀ ਆਪਣੇ ਪਿੰਡ ਦਾ ਜਿੰਨਾ ਵੀ ਹੋ ਸਕੇ ਨਾਂ ਰੌਸ਼ਨ ਕਰਨ ਦੀ ਕੋਸ਼ਿਸ਼ ਕਰਾਂਗੇ ਜੀ, ਪੂਰੇ ਵਧੀਆ ਕੰਮ ਕਰਾਂਗੇ।
ਬਿਲਕੁਲ ਬਿਲਕੁਲ
ਕਿਸੇ ਨੂੰ ਕੋਈ ਲਾਂਭਾ ਨਹੀਂ ਆਉਣ ਦੇ, ਕਿਸੇ ਨਾਲ ਵਿਸ਼ਵਾਸ ਜਿੰਨਾ ਆਪਣੇ ਦੇ ਪਿੰਡ ਦੇ ਨੇ ਸਾਰਿਆਂ ਨੇ ਕਰਿਆ, ਆਪਾਂ ਵਿਸ਼ਵਾਸ ਨਹੀਂ ਤੋੜਦੇ ਪਿੰਡ ਦਿਆਂ ਦਾ, ਹੋਰ ਬਣਵਾਵਾਂਗੇ ਤੇ ਪ੍ਰਮਾਤਮਾ ਮਿਹਰ ਕਰੇ ਜੀ ਸਾਰਿਆਂ ਤੇ ਜੀ।
ਬਿਲਕੁਲ ਬਿਲਕੁਲ। ਜਿਵੇਂ ਬਾਈ ਜੀ ਮੈਂ ਹੁਣ ਤੁਹਾਡੇ ਘਰੇ ਗਿਆ ਸੀਗਾ, ਉੱਥੇ ਦੇਖ ਕੇ ਆਇਆ ਵੀ ਤੁਸੀਂ ਕਿੱਕ ਬਾਕਸਿੰਗ ਦੇ ਵੀ ਬਹੁਤ ਵਧੀਆ ਪਲੇਅਰ ਹੋ ਹਨਾ, ਤੇ ਉਹ ਇਸ ਲਈ ਆਪਦਾ ਸਰੀਰ ਵੀ ਦੇਖ ਲਓ ਬਾਈ ਜਮਾਂ ਫਿੱਟ ਪਿਆ ਹੈਗਾ, ਕੋਈ ਐ ਨਹੀਂ ਹੈਗਾ ਵੀ ਢਿੱਡ ਨਿਕਲਿਆ ਪਿਆ ਜਾਂ ਕੁਝ ਹੋਰ ਹੈ।
ਹਾਂਜੀ ਹਾਂਜੀ ਹਾਂਜੀ
ਨਹੀਂ, ਆਹ ਉਮਰ ਦੇ ਵਿੱਚ ਮੁੰਡਿਆਂ ਦਾ ਆਮ ਹੀ ਨਾਰਮਲ ਜੀ ਗੱਲ ਹੁੰਦੀ ਹੈਗੀ। ਤੇ ਬਾਈ ਉਹਦੇ ਲਈ ਫਿਰ ਖੇਡਾਂ ਪ੍ਰਤੀ ਵੀ ਬੱਚਿਆਂ ਨੂੰ ਲੈ ਕੇ ਜਾਂਦਾ ਹੈਗਾ ਮਨ 'ਚ?
ਹਾਂਜੀ ਹਾਂਜੀ ਬਿਲਕੁਲ ਜੀ। ਮੈਂ ਜੀ ਨੈਸ਼ਨਲ ਨੌ ਵਾਰ, ਮੈਂ ਮਾਰਸ਼ਲ ਆਰਟ ਦੇ ਸਾਰੇ ਇਵੈਂਟ ਖੇਡਦਾ ਨਾ ਜੀ, ਨੌ ਵਾਰ ਨੈਸ਼ਨਲ ਗੋਲਡ ਮੈਡਲਿਸਟ ਹਾਂ ਜੀ ਮੈਂ।
ਠੀਕ ਆ ਬਾਈ,
ਹਾਂਜੀ ਹਾਂ, ਤੇ ਲਾਸਟ ਟਾਈਮ ਕੋਰੀਆ ਖੇਡਣ ਜਾਣਾ ਸੀਗਾ ਜੀ, ਕੁਛ ਕੋਈ ਸਿਸਟਮ ਜਿਹਾ ਬਣ ਗਿਆ ਜੋ ਨਹੀਂ ਜਾਇਆ ਗਿਆ ਜੀ।
ਠੀਕ ਹੈ,
ਤੇ ਹੁਣ ਜੀ ਆਪਾਂ ਪ੍ਰੇ ਇੱਕ ਤਾਂ ਗਰਾਊਂਡ ਦੀ ਸਾਡੇ ਪਿੰਡ ਬਹੁਤ ਸਮੱਸਿਆ ਜੀ, ਗਰਾਊਂਡ ਬਣਾ ਕੇ ਪਿੰਡ ਦਿਆਂ ਨੂੰ, ਆਪਣੇ ਜਵਾਕਾਂ ਨੂੰ ਜਿੰਨੇ ਵੀ ਹੋ ਸਕਣ ਵੱਧ ਤੋਂ ਵੱਧ ਵੀ ਗਰਾਊਂਡ ਦੇ ਵਿੱਚ ਜਾਇਆ ਕਰੋ, ਆਪਾਂ ਪ੍ਰੇਰਿਤ ਕਰਾਂਗੇ, ਗਰਾਊਂਡ ਜਾਓ, ਵਧੀਆ ਕੰਮ ਕਰੋ।
ਠੀਕ ਹੈ, ਹਾਂਜੀ,
ਠੀਕ ਹੈ ਜੀ ਗੱਲ।
ਬਿਲਕੁਲ
ਕੋਈ ਸੜਕਾਂ ਬਾਰੇ ਹੋਇਆ ਤਾਂ ਆਪਾਂ ਸੜਕਾਂ ਬਾਰੇ ਵੀ ਪੂਰੇ ਪਿੰਡ ਦੇ ਨਾਲ ਖੜਾਂਗੇ ਜੀ। ਹਰੇਕ ਕੰਮ ਦੇ ਵਿੱਚ ਅਸੀਂ ਪਿੰਡ ਦੇ ਨਾਲ ਮੋਢੇ ਨਾਲ ਮੋਢਾ ਜੋੜ ਖੜਾਂਗੇ ਜੀ।
ਬਿਲਕੁਲ ਬਾਈ, ਬਿਲਕੁਲ। ਨਹੀਂ ਨਹੀਂ, ਬਹੁਤ ਵਧੀਆ ਸੋਚ ਆ ਬਾਈ ਹਨਾ।
ਬਾਕੀ ਪਰਮਾਤਮਾ
ਤੇ ਨਾਲ ਹੀ ਬਾਈ ਇੱਧਰ ਸਾਰੀਆਂ ਸਾਡੀਆਂ ਮਾਤਾਵਾਂ ਭੈਣਾਂ ਖੜੀਆਂ ਨੇ, ਤੇ ਇਹ ਇੱਧਰ ਬਾਈ ਸਰਪੰਚ ਸਾਹਿਬ ਦੇ ਮਾਤਾ ਜੀ ਨੇ। ਸਤਿ ਸ਼੍ਰੀ ਅਕਾਲ ਮਾਤਾ ਜੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ। ਹਾਂਜੀ, ਠੀਕ ਹੈ।
ਤੇ ਕਿਵੇਂ ਲੱਗ ਰਿਹਾ ਜੀ ਅੱਜ ਤੁਹਾਡਾ ਬੇਟਾ ਬਹੁਤ ਛੋਟੀ ਉਮਰ ਦੇ ਵਿੱਚ ਨਗਰ ਨੇ ਮੰਨ ਲਓ ਸਰਪੰਚੀ ਲਈ ਚੁਣ ਲਿਆ ਹਨਾ, ਤੇ ਇਹ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈਗੀ, ਤੇ ਅਕਸਰ ਮਾਤਾਵਾਂ ਨੂੰ ਹੀ ਪਤਾ ਹੁੰਦਾ ਵੀ ਸਾਡਾ ਬੱਚਾ ਜ਼ਿੰਮੇਵਾਰੀ ਨਿਭਾ ਲੂਗਾ। ਕਿਵੇਂ ਆ ਯਾਦਵਿੰਦਰ ਜਾਦੀ ਦਾ ਜਿਹੜਾ ਨਿਭਾ ਲੂਗਾ?
ਹਾਂਜੀ, ਨਿਭਾ ਲੂਗਾ ਜੀ ਤਾਂ। ਹਾਂਜੀ, ਇਹ ਤਾਂ ਸਾਰੇ ਪਿੰਡ ਦੇ ਨਾਲ ਹੀ ਖੜੇ ਜੀ।
ਠੀਕ ਹੈ, ਠੀਕ ਹੈ, ਬਿਲਕੁਲ। ਤੇ ਮਾਣ ਮਹਿਸੂਸ ਹੁੰਦਾ?
ਤੇ ਪਿੰਡ ਨੂੰ ਵੀ ਬਹੁਤ ਜ਼ਿਆਦਾ ਮਾਣ ਤੀ ਜੀ ਇਹ ਤੇ ਸਰਪੰਚ ਬਣਾਉਣ ਦਾ।
ਠੀਕ ਹੈ,
ਹਾਂ, ਇਹਨੂੰ ਵੀ ਹੁਣ ਪੂਰਾ ਚਾਅ ਹੈ ਜਿਵੇਂ ਪਿੰਡ ਸਰਪੰਚ ਬਣ ਗਿਆ ਵੀ ਸਾਰੇ ਕੰਮ ਕਰਾਂ ਪਿੰਡ ਦੇ।
ਨਾ ਨਾ, ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਹੈ, ਅਸਲ 'ਚ ਇਹੀ ਗੱਲ ਹੈ। ਇੱਧਰ ਬਾਈ ਮਾਨ ਸਰਪੰਚ ਸਾਹਿਬ ਦਾ ਮਾਨ ਸਨਮਾਨ ਹੋ ਰਿਹਾ ਹੈਗਾ, ਤੇ ਨਾਲ ਹੀ ਆਪਾਂ ਇਹ ਵੀ ਉਹ ਕਰ ਦਈਏ। ਬਹੁਤ ਬਹੁਤ ਧੰਨਵਾਦ ਬਾਈ ਹੋਰਾਂ ਦਾ ਬਾਈ, ਤੇ ਸਾਰੇ ਯਾਰ ਮਿੱਤਰ ਬਾਈ ਦੂਰੋਂ ਨੇੜਿਓਂ ਆ ਰਹੇ ਨੇਗੇ, ਤੇ ਬਹੁਤ ਵਧੀਆ ਹੋ ਜੀ, ਵਾਹ ਜੀ ਵਾਹ। ਤੇ ਇਸੇ ਕਰਕੇ ਬਾਈ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਭਗਵੰਤ ਮਾਨ ਸਾਹਿਬ ਨੇ, ਤੇ ਕਹਿੰਦੇ ਵੀ ਨਵੇਂ ਨਵੇਂ ਮੁੰਡਿਆਂ ਨੂੰ ਲੈ ਕੇ ਆਓ ਇਧਰਲੇ ਪਾਸੇ, ਨਵੇਂ ਜੋਸ਼ ਦੇ ਨਾਲ ਚੱਲਣਗੇ ਬਾਈ ਉਹ। ਵਾਹ ਜੀ ਵਾਹ, ਕਿਆ ਬਾਤ ਹੈ। ਕਿਉਂ ਜਿਹੜਾ ਨਵਾਂ ਖੂਨ ਆ ਇਹਦੇ ਵਿੱਚ ਕੰਮ ਕਰਨ ਲਈ, ਭੱਜ ਦੌੜ ਕਰਨ ਲਈ ਵੀ ਸ਼ਕਤੀ ਵੱਧ ਹੁੰਦੀ ਆ, ਨਾ ਆਕਣ ਨਾ ਥੱਕਣ। ਸਵੇਰੇ ਸੁਨੇਹਾ ਉੱਠ ਕੇ ਵੀ ਕਿਸੇ ਨਾਲ ਪਿੰਡ ਦੇ ਕੰਮ ਧੰਦੇ ਜਾ ਸਕਦੇ ਆ, ਤੇ ਸ਼ਾਮ ਨੂੰ ਵੀ ਦੇਰ ਰਾਤ ਤੱਕ ਉਹ ਕਰ ਸਕਦੇ ਆ। ਬਿਲਕੁਲ ਜੀ। ਤੇ ਬਾਈ ਹੁਰੀਆਂ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਬਾਈ ਜੀ।
ਤੇ ਬਾਈ ਜੀ ਕਿਵੇਂ ਲੱਗਦਾ ਵੀ ਮੁੰਡਾ ਕੱਢੂ ਚਿੱਬ ਸਰਪੰਚੀ ਵਾਲੇ?
ਹਾਂਜੀ ਹਾਂਜੀ, ਬਹੁਤ ਵਧੀਆ ਕੰਮ ਕਰੂ ਜੀ।
ਠੀਕ ਹੈ,
ਅੱਗੇ ਵੀ ਕੰਮ ਕਰਦਾ ਆ, ਬਹੁਤ ਬਹੁਤ ਸੋਹਣਾ ਕੰਮ ਕਰੂ ਜੀ।
ਠੀਕ ਹੈ।
ਹਾਂਜੀ।
ਨਹੀਂ ਨਹੀਂ, ਬਿਲਕੁਲ ਬਾਈ, ਇੰਨੀ ਛੋਟੀ ਉਮਰ ਦੇ ਵਿੱਚ ਉਹ ਹੋਣਾ ਹਨਾ, ਬਹੁਤ ਵੱਡੀ ਗੱਲ ਆ ਗਈ। ਹਾਂਜੀ ਸਰਪੰਚ ਸਾਹਿਬ, ਬੋਲਣਾ ਚਾਹੁੰਦੇ ਹੋ ਕੁਛ ਹੈ ਕੋਈ ਮਨ ਦੇ ਵਿੱਚ?
ਬਸ ਜੀ ਧੰਨਵਾਦ ਹੀ ਕਰਨਾ ਚਾਹੁੰਦੇ ਸਾਰੇ ਨਗਰ ਦਾ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ ਗਏ ਜੀ। ਨਹੀਂ ਅੱਜ ਕੱਲ੍ਹ ਪਾਰਟੀ ਬਾਜ਼ੀਆਂ ਹੋਰ ਜੀ ਪਿੰਡਾਂ 'ਚ ਆਪਾਂ ਦੇਖਦੇ ਹਾਂ ਲੜਾਈਆਂ ਝਗੜੇ ਜੀ।
ਬਿਲਕੁਲ ਜੀ,
ਤੁਸੀਂ ਐਂ ਦੇਖ ਲਓ ਸਾਡਾ ਇੱਕ ਰੁਪਈਆ ਵੀ ਪਿੰਡ ਦਿਆਂ ਨੇ ਕੋਈ ਐਂ ਖਰਚਾ ਨਹੀਂ ਦਿੱਤਾ ਜੀ।
ਹਾਂਜੀ ਹਾਂ,
ਕੋਈ ਲਾਲਚ ਕਰਿਆ ਹੋਇਆ ਸ਼ਰਾਬ ਦਾ ਜਾਂ ਕੋਈ ਨਸ਼ੇ ਦਾ ਜਾਂ ਕਿਸੇ ਤਰ੍ਹਾਂ ਦੇ ਪੈਸਿਆਂ ਦੀ ਮੰਗ ਹੋਵੇ, ਇੱਕ ਕੋਈ ਗੱਲ ਹੈ ਹੀ ਨਹੀਂ ਵੀ ਬੋਲੀਆਂ ਲੱਗੀਆਂ ਨੇ ਕਰੋੜ ਕਰੋੜ ਦੀਆਂ, ਦੋ ਦੋ ਕਰੋੜ ਦੀਆਂ ਪਿੰਡਾਂ 'ਚ।
ਠੀਕ ਹੈ ਜੀ, ਹੂੰ, ਠੀਕ ਹੈ, ਬਿਲਕੁਲ ਬਾਈ, ਬਿਲਕੁਲ
ਆਪਾਂ ਨੇ ਅੱਜ ਪ੍ਰੋਗਰਾਮ ਕਰਿਆ ਜਿਹੜਾ ਕਰਿਆ ਜੀ, ਨਹੀਂ ਕੁਝ ਵੀ ਨਹੀਂ ਸੀਗਾ ਜੀ। ਸਾਨੂੰ ਤਾਂ ਕਹਿੰਦੇ ਇਹ ਵੀ ਨਾ ਕਰੋ, ਬਸ ਸੁਖਮਨੀ ਸਾਹਿਬ ਦਾ ਸਿੰਪਲ ਕਰਾ ਦਿਓ। ਮੈਂ ਨਹੀਂ, ਆਪਣਾ ਹੱਕ ਬਣਦਾ ਧੰਨਵਾਦ ਕਰਨਾ।
ਬਿਲਕੁਲ ਬਾਈ, ਬਿਲਕੁਲ। ਸੋ ਠੀਕ ਹੈ ਜੀ, ਤੇ ਨਾਲ ਹੀ ਜੀ ਧੰਨਵਾਦ ਸਭ ਦਾ।
ਹਾਂਜੀ।
ਤੇ ਮੈਂ ਇੱਧਰ ਇੱਕ ਗੱਲ ਕਰੀ ਜਾਂਦਾ ਜੀ। ਸਤਿ ਸ਼੍ਰੀ ਅਕਾਲ ਜੀ ਮਾਤਾ ਜੀ, ਤੇ ਕਿਵੇਂ ਲੱਗਦਾ ਜੀ ਵੀ ਨੌਜਵਾਨ ਮੁੰਡਾ ਪਿੰਡ ਦੇ ਸਾਰੇ ਨੇ, ਤੁਸੀਂ ਮੰਨ ਲਓ ਵਿੱਚ ਹੀ ਸਹਿਮਤ ਹੋ, ਸਰਬਸੰਮਤੀ ਨਾਲ ਸਰਪੰਚ ਉਹ ਕਰਿਆਗਾ, ਹਨਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ।
ਬੇਟਾ ਹੈ ਸਾਡਾ, ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ, ਬਹੁਤ ਖੁਸ਼ੀ ਹੋ ਰਹੀ ਹੈ।
ਠੀਕ ਹੈ ਜੀ।
ਸਾਨੂੰ ਤਾਂ ਐ ਹੋ ਰਿਹਾ ਵੀ ਬਹੁਤ ਜ਼ਿਆਦਾ ਹੀ ਖੁਸ਼ੀ, ਅਸੀਂ ਦੱਸ ਵੀ ਨਹੀਂ ਸਕਦੇ ਜਿੰਨੀ ਖੁਸ਼ੀ ਸਾਨੂੰ।
ਨਾ ਨਾ ਠੀਕ ਹੈ ਜੀ, ਬਿਲਕੁਲ।
ਬਹੁਤ ਸਿਆਣੇ ਬੱਚੇ ਨੇ ਸਾਡੇ, ਬਹੁਤ ਸੋਹਣੇ ਕੰਮ ਕਰਦੇ ਨੇ।
ਨਾ ਨਾ ਬਿਲਕੁਲ ਜੀ, ਬਿਲਕੁਲ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਮੂੰਹ ਮਿੱਠਾ ਕਰਵਾਉਣਾ ਜੀ ਹੁਣ, ਕਰਵਾ ਦਿਓ ਜੀ, ਕਰੋ ਜਿਹੜੀ ਰਸਮ ਆ ਗਈ, ਹਨਾ। ਤੇ ਲਓ ਬਾਈ ਜੀ, ਸਾਰੀ ਪੰਚਾਇਤ ਦਾ ਬਾਈ ਸ਼ਗਨ ਦੇ ਰਹੇ ਨੇ, ਮੂੰਹ ਮਿੱਠਾ ਕਰਵਾ ਰਹੇ ਨੇਗੇ। ਵਾਹ ਜੀ ਵਾਹ, ਕੀ ਬਾਤ ਹੈ। ਤੇ ਆਪਾਂ ਵੀਡੀਓ ਕਰੀ ਜਾਂਦੇ ਸੀਗੇ ਤਾਂ ਕਰਕੇ ਉਹਨਾਂ ਟਾਈਮ ਰੁਕੇ ਖੜੇ। ਤੇ ਨਾਲ ਮਾਤਾ ਜੀ ਵੱਲੋਂ ਬਾਈ ਸਾਰੇ ਮੈਂਬਰਾਂ ਨੂੰ।
ਆ ਜਾਓ ਭਾਈ।